Punjab ਅਤੇ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਸੰਜੇ ਕਿਸ਼ਨ ਕੌਲ ਨੇ ਇੱਕ ਸੁਣਵਾਈ ਦੌਰਾਨ Punjab ਵਿੱਚ ਹੋਏ ਝੂਠੇ ਪੁਲਿਸ ਮੁਕਾਬਲੇ ਦੇ ਮਾਮਲੇ ਵਿੱਚ ਸਿੰਗਲ ਬੈਂਚ ਵੱਲੋਂ ਕੀਤੀ ਗਈ ਸੁਣਵਾਈ ਤੇ ਫੈਸਲਾ ਰਾਖਵਾਂ ਰੱਖ ਲਿਆ ਹੈ। ਕੇਸ ਦੀ ਸੁਣਵਾਈ ਦੌਰਾਨ ਇਸ ਬੈਂਚ ਨੇ ਸਾਲ 2008 ਵਿੱਚ ਜਸਟਿਸ ਰਣਜੀਤ ਸਿੰਘ ਦੇ ਬੈਂਚ ਵੱਲੋਂ ਫੈਸਲਾ ਸੁਣਦੇ ਹੋਏ Punjab ਪੁਲਿਸ ਖਿਲਾਫ ਕੀਤੀ ਟਿੱਪਣੀ ਤੇ ਵੀ ਸਵਾਲ ਚੁੱਕੇ ਨੇ।
Punjab ਪੁਲਿਸ ਦੇ ਡੀਐਸਪੀ ਬਚਨ ਸਿੰਘ ਰੰਧਾਵਾ ਵੱਲੋਂ ਦਾਇਰ ਜਸਟਿਸ ਰਣਜੀਤ ਸਿੰਘ ਦੇ ਫੈਸਲੇ ਖਿਲਾਫ ਅਪੀਲ ਤੇ ਮੰਗਲਵਾਰ ਨੂੰ ਹਾਈ ਕੋਰਟ ਵਿੱਚ ਸੁਣਵਾਈ ਪੂਰੀ ਹੋ ਗਈ ਹੈ। ਸੁਣਵਾਈ ਦੌਰਾਨ ਬੈਂਚ ਨੇ ਜਸਟਿਸ ਰਣਜੀਤ ਸਿੰਘ ਵੱਲੋਂ ਕੀਤੀ ਗਈ ਟਿੱਪਣੀ ਤੇ ਸਵਾਲ ਚੁੱਕੇ। ਚੀਫ ਜਸਟਿਸ ਨੇ ਸਵਾਲ ਪੁੱਛਿਆ ਕਿ ਕੀ ਅਜਿਹੇ ਕਾਨੂੰਨੀ ਤੌਰ ਤੇ ਫੈਸਲੇ ਸਹੀ ਮੰਨੇ ਜਾ ਸਕਦੇ ਨੇ, ਜਿਸ ਵਿੱਚ ਕੋਈ ਅਜਿਹਾ ਠੋਸ ਸਬੂਤ ਸਾਹਮਣੇ ਨਾ ਰੱਖਿਆ ਗਿਆ ਹੋਵੇ, ਜਿਸ ਦੇ ਆਧਾਰ ਤੇ ਫੈਸਲਾ ਸੁਣਾ ਦਿੱਤਾ ਜਾਏ।
ਜੱਜ ਸਾਹਿਬਾਨ ਨੇ ਰਿਜ਼ਰਵ ਕਰ ਲਿਆ ਆਰਡਰ ਤੇ ਹੁਣ ਜਜਮੈਂਟ ਆਏਗੀ। ਜਜਮੈਂਟ ਇਹੀ ਆਏਗੀ ਕਿ ਇਹਨੇ 10 ਕੇਸਾਂ ਵਿੱਚ ਜਿਹੜੇ ਸਤਨਾਮ ਸਿੰਘ ਮਾਣਕ ਨੇ ਕਿਹਾ ਹੈ ਕਿ ਮੇਰੇ ਸਾਹਮਣੇ ਝੂਠੇ ਮੁਕਾਬਲੇ ਹੋਏ ਔਰ ਮੈਂ ਦੇਖੇ ਤੇ ਮੈਂ ਗਵਾਹ ਹਾਂ, ਉਹਨਾਂ ਬਾਰੇ ਕਹਿਣਗੇ ਕਿ ਉਹ ਸੀਬੀਆਈ ਨੂੰ ਜਾਣਾ ਚਾਹੀਦਾ ਕਿ ਨਹੀਂ ਜਾਣਾ ਚਾਹੀਦਾ, ਜਾਂ ਕੋਈ ਹੋਰ ਏਜੰਸੀ ਉਹਦੀ ਇਨਵੈਸਟੀਗੇਟ ਕਰੇਗੀ ਕਿ ਨਹੀਂ ਕਰੇਗੀ, ਪਰਚੇ ਦਰਜ ਹੋਣਗੇ ਕਿ ਨਹੀਂ ਹੋਣਗੇ, ਇਹ ਪੁਲਿਸ ਅਫਸਰਾਂ ਦੇ ਖਿਲਾਫ ਕੇਸ ਚੱਲਣਗੇ ਕਿ ਨਹੀਂ ਚੱਲਣਗੇ। ਇਹ ਹੁਣ ਉਹਨਾਂ ਨੇ ਰਾਖਵਾਂ ਰੱਖ ਲਿਆ।
1994 ਵਿੱਚ Punjab ਪੁਲਿਸ ਦੇ ਬਲੈਕ ਕੈਟ ਸਤਵੰਤ ਸਿੰਘ ਮਾਣਕ ਨੇ ਹਾਈ ਕੋਰਟ ਵਿੱਚ ਇੱਕ ਪਟੀਸ਼ਨ ਦਾਖਲ ਕਰਕੇ ਇਹ ਇਲਜ਼ਾਮ ਲਗਾਇਆ ਸੀ ਕਿ 1991-92 ਦੌਰਾਨ ਪੁਲਿਸ ਵਿੱਚ ਨੌਕਰੀ ਦੌਰਾਨ ਘੱਟੋ-ਘੱਟ 10 ਮਾਮਲਿਆਂ ਵਿੱਚ ਪੁਲਿਸ ਹਿਰਾਸਤ ਵਿੱਚ ਕੁਝ ਲੋਕਾਂ ਦੀ ਮੌਤ ਹੋ ਗਈ ਸੀ, ਜਿਨ੍ਹਾਂ ਨੂੰ ਬਾਅਦ ਵਿੱਚ ਮੁਕਾਬਲਿਆਂ ਵਿੱਚ ਮਰਿਆ ਦਿਖਾਇਆ ਗਿਆ। ਮਾਣਕ ਨੇ ਆਪਣੇ ਵਕੀਲ ਆਰਐਸ ਬੈਂਸ ਵੱਲੋਂ ਦਾਇਰ ਪਟੀਸ਼ਨ ਵਿੱਚ ਇਸ ਮਾਮਲੇ 'ਚ ਉੱਚ ਪੱਧਰੀ ਜਾਂਚ ਦੀ ਮੰਗ ਕੀਤੀ ਸੀ।
ਉਸ ਟਾਈਮ ਹਾਲਾਤ ਇਹ ਦੇਖੇ ਸੀਗੇ, ਪੁਲਿਸ ਘਰਾਂ ਤੋਂ ਲੈ ਆਉਂਦੀ ਸੀ ਫੜ ਕੇ ਤੇ ਇੰਟਰੋਗੇਸ਼ਨ ਕਰਦੀ ਸੀ। ਇੰਟਰੋਗੇਸ਼ਨ ਕਰਕੇ ਤੇ ਝੂਠੇ ਨਹਿਰਾਂ ਤੇ ਕਿਤੇ ਲਿਜਾ ਕੇ ਮੁਕਾਬਲੇ ਬਣਾ ਦੇਣੇ, ਉਸ ਤੋਂ ਬਾਅਦ ਅਖਬਾਰਾਂ 'ਚ ਭਗੌੜੇ ਸ਼ੋਅ ਕਰ ਦੇਣੇ। ਉਹਨਾਂ ਚੀਜ਼ਾਂ ਨੂੰ ਵੇਖਦੇ ਮੇਰੀ ਰੂਹ ਕੰਬ ਗਈ, ਮੈਂ ਨੌਕਰੀ ਛੱਡ ਦਿੱਤੀ। ਅਗਰ ਜੇ ਮੈਂ ਉਹਨਾਂ ਦੀ ਆਵਾਜ਼ ਉਠਾਈ ਤੇ ਪੁਲਿਸ ਮੇਰੇ ਮਗਰ ਪੈ ਗਈ, ਮੈਨੂੰ ਵੀ 42 ਦਿਨ ਇੰਟਰੋਗੇਸ਼ਨ ਕਰਦੇ ਰਹੇ। ਤੇ ਉਸ ਤੋਂ ਬਾਅਦ ਫਿਰ ਮੈਂ ਹਾਈ ਕੋਰਟ ਸਿੱਧਾ ਆਇਆ ਵੀ ਆਹ ਬੰਦੇ ਮੇਰੇ ਸਾਹਮਣੇ ਝੂਠੇ ਪੁਲਿਸ ਮੁਕਾਬਲੇ ਕੀਤੇ, ਜਿਵੇਂ ਕੁਲਵੰਤ ਸਿੰਘ ਕੰਤਾ ਉਹਦੀ ਭੂਆ ਦੇ ਘਰੋਂ ਫੜਿਆ ਤੇ ਇਹਨਾਂ ਨੇ ਝੂਠਾ ਪੁਲਿਸ ਮੁਕਾਬਲਾ। ਸਤਵੰਤ ਸਿੰਘ ਸੋਢੀ ਜਿਹੜਾ ਉਹਦਾ ਭਰਾ ਇਸ ਵਕਤ ਆਪਣੇ ਕੋਲ ਖੜ੍ਹਾ, ਉਹਦੇ ਨਾਲੋਂ ਫੜਿਆ ਤੇ ਮੇਰੇ ਸਾਹਮਣੇ ਇੰਟਰੋਗੇਸ਼ਨ ਕੀਤਾ। ਇੰਟਰੋਗੇਸ਼ਨ ਕਰਕੇ, ਇੰਟਰੋਗੇਸ਼ਨ ਬਾਅਦ ਉਹਦੀ ਡੈਥ ਹੋ ਗਈ। ਰਾਤ ਨੂੰ ਉਹਦਾ ਪੇਟ ਪਾੜ ਕੇ ਨਹਿਰ 'ਚ ਸੁੱਟ ਆਉਂਦੇ, ਝੂਠਾ ਪੁਲਿਸ ਮੁਕਾਬਲਾ ਸ਼ੋਅ ਕਰਦੇ।
1 ਅਪ੍ਰੈਲ 2008 ਵਿੱਚ ਜਸਟਿਸ ਰਣਜੀਤ ਸਿੰਘ ਨੇ ਇਸ ਪਟੀਸ਼ਨ ਦਾ ਨਿਪਟਾਰਾ ਕਰਦੇ ਹੋਏ ਸੀਬੀਆਈ ਨੂੰ ਇਸ ਮਾਮਲੇ ਦੀ ਜਾਂਚ ਸੌਂਪ ਦਿੱਤੀ ਸੀ। ਆਪਣੇ ਫੈਸਲੇ ਵਿੱਚ ਜਸਟਿਸ ਰਣਜੀਤ ਸਿੰਘ ਨੇ ਇਹ ਵੀ ਕਿਹਾ ਸੀ ਕਿ ਹਾਲਾਂਕਿ ਇਸ ਮਾਮਲੇ ਦੀ ਜਾਂਚ ਸੂਬਾ ਪੁਲਿਸ ਨੂੰ ਸੌਂਪੀ ਜਾਣੀ ਸੀ, ਪਰ ਜੇ ਨਜ਼ਰ ਮਾਰ ਕੇ ਦੇਖਿਆ ਜਾਏ ਤਾਂ Punjab ਵਿੱਚ ਘੱਟ ਹੀ ਅਜਿਹੇ ਅਫਸਰ ਨਜ਼ਰ ਆਉਂਦੇ ਨੇ ਜਿਨ੍ਹਾਂ ਤੇ ਕੋਈ ਦਾਗ ਨਾ ਲੱਗਿਆ ਹੋਵੇ।
ਅਤੇ ਉਹਨਾਂ ਨੂੰ ਇਸ ਮਾਮਲੇ ਦੀ ਜਾਂਚ ਸੌਂਪੀ ਜਾ ਸਕੇ। ਜਸਟਿਸ ਰਣਜੀਤ ਸਿੰਘ ਨੇ ਆਪਣੇ ਫੈਸਲੇ ਵਿੱਚ ਇਹ ਵੀ ਟਿੱਪਣੀ ਕੀਤੀ ਸੀ ਕਿ ਆਮ ਤੌਰ ਤੇ ਅਜਿਹੇ ਕੇਸਾਂ ਦੀ ਜਾਂਚ ਵਿਜੀਲੈਂਸ ਵਿਭਾਗ ਨੂੰ ਸੌਂਪੀ ਜਾਂਦੀ ਸੀ, ਪਰ ਅਖਬਾਰ ਵਿੱਚ ਆਈਆਂ ਖਬਰਾਂ ਮੁਤਾਬਕ ਵਿਜੀਲੈਂਸ ਵਿਭਾਗ ਦੇ ਮੁਖੀ ਵੀ ਇੱਕ ਅਜਿਹੇ ਕੇਸ ਵਿੱਚ ਕਥਿਤ ਦੋਸ਼ੀ ਨੇ। ਉਹਨਾਂ ਖਿਲਾਫ ਵੀ ਇੱਕ ਰਿਟਾਇਰਡ ਆਈਏਐਸ ਅਫਸਰ ਦੇ ਝੂਠੇ ਪੁਲਿਸ ਮੁਕਾਬਲੇ ਦੀ ਜਾਂਚ ਚੱਲ ਰਹੀ ਹੈ। ਪਿਛਲੇ ਹਫ਼ਤੇ ਇਸ ਮਾਮਲੇ ਦੀ ਸੁਣਵਾਈ ਦੌਰਾਨ ਰੰਧਾਵਾ ਦੇ ਵਕੀਲ ਅਤੇ Punjab ਸਰਕਾਰ ਦੇ ਵਕੀਲ ਨੇ ਅਜਿਹੀ ਟਿੱਪਣੀ ਤੇ ਇਤਰਾਜ਼ ਜਤਾਇਆ ਸੀ। ਮੰਗਲਵਾਰ ਨੂੰ ਸੁਣਵਾਈ ਦੌਰਾਨ ਸਤਵੰਤ ਸਿੰਘ ਮਾਣਕ ਦੇ ਵਕੀਲ ਆਰਐਸ ਬੈਂਸ ਨੇ ਬਹਿਸ ਦੌਰਾਨ ਕਿਹਾ ਕਿ ਜਸਟਿਸ ਰਣਜੀਤ ਸਿੰਘ ਵੱਲੋਂ ਟਿੱਪਣੀ ਤੇ ਤਾਂ ਉਹ ਕੋਈ ਬਹਿਸ ਨਹੀਂ ਕਰਨਾ ਚਾਹੁੰਦੇ, ਪਰ ਮਾਣਕ ਵੱਲੋਂ ਇਸ ਮਾਮਲੇ ਵਿੱਚ ਉਪਲਬਧ ਸਾਰੇ ਤੱਥ ਉਹਨਾਂ ਨੇ ਬੈਂਚ ਦੇ ਸਾਹਮਣੇ ਰੱਖ ਦਿੱਤੇ ਨੇ। ਬੈਂਚ ਹੁਣ ਸਿੰਗਲ ਬੈਂਚ ਦੇ ਫੈਸਲੇ ਦੇ ਮੱਦੇਨਜ਼ਰ ਨਹੀਂ, ਬਲਕਿ ਇਹਨਾਂ ਤੱਥਾਂ ਦੇ ਆਧਾਰ ਤੇ ਆਪਣਾ ਫੈਸਲਾ ਸੁਣਾਏ।
ਕੋਰਟ ਨੇ ਸਿੰਗਲ ਜੱਜ ਦੇ ਜੱਜਮੈਂਟ ਤੇ ਕਾਫੀ ਇਤਰਾਜ਼ ਜ਼ਾਹਰ ਕੀਤੇ ਕਿ ਉਹਨਾਂ ਨੇ ਜਿਹੜਾ ਮਟੀਰੀਅਲ ਹੁਣ ਤੁਸੀਂ ਦਿਖਾ ਰਹੇ ਹੋ ਆਪਾਂ ਦੋਨੋਂ ਜੱਜਸ ਨੂੰ, ਉਹਨਾਂ ਨੇ ਕਿਹਾ ਕਿ ਇਹ ਮਟੀਰੀਅਲ ਤੁਸੀਂ ਦਿਖਾਇਆ ਉਹਨਾਂ ਸਿੰਗਲ ਜੱਜ ਨੂੰ, ਬਟ ਉਹਨਾਂ ਨੇ ਕੋਈ ਵੀ ਮਟੀਰੀਅਲ ਬਾਰੇ ਜੱਜਮੈਂਟ ਲਈ ਲਿਖਿਆ ਨਹੀਂ ਤੇ ਇਹ ਕੋਈ ਠੀਕ ਢੰਗ ਨਹੀਂ ਹੈ ਜੱਜਮੈਂਟ ਲਿਖਣ ਦਾ। ਤੇ ਇਸ ਕਰਕੇ ਉਹਨਾਂ ਦੇ ਇਸ ਕਨੈਕਸ਼ਨ ਸੀ। ਤਾਂ ਮੇਰਾ ਇਹ ਜਵਾਬ ਸੀ ਕਿ ਦੇਖੋ, ਜੱਜਮੈਂਟ ਦੀ ਜੱਜ ਕਿਸੇ ਜੱਜ ਨੂੰ ਜੱਜਮੈਂਟ ਗਲਤ ਲਿਖਣਾ ਜਾਂ ਤੁਹਾਨੂੰ ਲੱਗਦਾ ਕਿ ਉਹ ਗਲਤ ਲਿਖੀ ਜੱਜਮੈਂਟ, ਉਹਦਾ ਮਤਲਬ ਇਹ ਨਹੀਂ ਹੈ ਕਿ ਜਿਹੜੇ ਅਸੀਂ ਇਲਜ਼ਾਮ ਲਾ ਰਹੇ ਨੇ ਉਹ ਝੂਠੇ ਨੇ। ਜੇ ਅਸੀਂ ਇਲਜ਼ਾਮ ਲਾ ਰਹੇ ਨੇ ਕਿ ਝੂਠੇ ਮੁਕਾਬਲੇ ਵਿੱਚ ਲੋਕਾਂ ਨੂੰ ਮਾਰਿਆ, ਘੱਟੋ ਘੱਟ ਉਹਦੀ ਇਨਕੁਆਇਰੀ ਤਾਂ ਕਰਨੀ ਚਾਹੀਦੀ ਹੈ। ਤੁਹਾਨੂੰ ਜੱਜਮੈਂਟ ਚੰਗੀ ਲੱਗੇ ਨਾ ਲੱਗੇ, ਬਟ ਹੁਣ ਤਾਂ ਤੁਹਾਡੇ ਸਾਹਮਣੇ ਅਸੀਂ ਉਹੀ ਗੱਲਾਂ ਤੁਹਾਨੂੰ ਵੀ ਦਿਖਾ ਰਹੇ ਨੇ ਜੋ ਉਹਨਾਂ ਨੂੰ ਦਿਖਾਈਆਂ ਸੀ।
ਸਾਰੀ ਬਹਿਸ ਨੂੰ ਸੁਣਨ ਤੋਂ ਬਾਅਦ ਬੈਂਚ ਨੇ ਆਪਣਾ ਫੈਸਲਾ ਸੁਰੱਖਿਅਤ ਰੱਖ ਲਿਆ ਹੈ। Chandigarh ਤੋਂ ਕੈਮਰਾਮੈਨ ਗਿਰੀਸ਼ ਦੁਰਗਾਪਾਲ ਅਤੇ ਪੱਤਰਕਾਰ ਸੰਜੇ ਮਹਿਤਾ ਨਾਲ ਕੌਮਿਤਾ ਮਿਨਹਾਸ, Day and Night News.
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।